ਵਾਹਿਗੁਰੂ, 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 ਬਖਸ਼ ਦੇ ਦਾਤਾ, ਬਖਸ਼ ਦੇ। ਸਾਡੇ ਵਰਗੇ ਵੀ ਗਰੀਬ ਬੰਦੇ ਬੈਠੇ ਨੇ ਉਰੇ ਬਹੁਤ। ਮਿਹਰ ਕਰ, ਮਿਹਰ ਕਰ ਦਾਤਾ। ਹੋਈਆਂ ਭੁੱਲਾਂ ਦੀ ਖੇਮਾ ਬਖਸ਼। ਅਸੀਂ ਭੁੱਲਣਹਾਰ ਆਂ ਵਾਹਿਗੁਰੂ, ਤੂੰ ਬਖਸ਼ਣਹਾਰ ਆਂ, ਬਖਸ਼ ਲੈ, ਬਖਸ਼ ਲੈ ਮੇਰੇ ਦਾਤਾ, ਬਖਸ਼ ਲੈ। ਐਬ ਨਸ਼ੇ ਦੇ ਜਿਨ੍ਹਾਂ ਨੂੰ ਲੱਗ ਜਾਂਦੇ, ਸੁੱਕ ਜਾਂਦੇ ਨੇ ਵਾਂਗ ਉਹ ਕਾਨ੍ਹਿਆਂ ਦੇ। ਕੁਝ ਸੁੱਕ ਜਾਂਦੇ, ਕੁਝ ਮੁੱਕ ਜਾਂਦੇ, ਰਹਿੰਦੇ ਮਾਰ ਲੈਂਦੇ ਲੋਕੀ ਨਾਲ ਤਾਨਿਆਂ ਦੇ। ਉਹ ਵਸਦੇ ਘਰਾਂ ਦੀ ਹਾਲਤ ਇੰਜ ਵਿਗੜੇ। ਕਿਵੇਂ? ਇੰਜ, ਇੰਜ। ਵਸਦੇ ਘਰਾਂ ਦੀ ਹਾਲਤ ਇੰਜ ਵਿਗੜੇ ਕਿ ਫਿਰ ਉੱਥੇ ਆਪਣੇ ਵੀ ਵੜਦੇ ਵਾਂਗ ਬੇਗਾਨਿਆਂ ਦੇ। ਕੋਈ ਆ ਕੇ ਰਾਜੀ ਨਹੀਂ ਹੁੰਦਾ ਬਾਬਾ ਜੀ, ਵੀ ਜਾਵਾਂਗੇ ਤਾਂ ਕੋਈ ਨਾ ਕੋਈ ਵਿਗਾੜ ਏ ਖੜ੍ਹੀ ਕਰੂਗਾ, ਠੀਕ ਆ, ਕੁਛ ਮੰਗੂਗਾ ਹੀ। ਤੇ ਮਤਲਬ ਆਪਣੇ ਐ ਵੀ ਆਪ ਦੇ ਨਾਲੋਂ ਛੋਟਾ ਗਿਣ ਲੈਣਾ ਬੰਦੇ ਨੂੰ। ਚੱਲ, ਸਾਨੂੰ ਤਾਂ ਪਰਮਾਤਮਾ ਨੇ, ਮੈਂ ਤਾਂ ਸ਼ੁਰੂ ਤੋਂ ਆਪਣੇ ਆਪ ਨੂੰ ਰਾਜਾ ਸਮਝਦਾ, ਸ਼ੁਰੂ ਤੋਂ ਹੀ, ਕਿਉਂਕਿ ਪਰਮਾਤਮਾ ਨੇ ਜ਼ਿੰਦਗੀ ਦੇ ਵਿੱਚ ਕੋਈ ਘਾਟ ਨਹੀਂ ਰਹਿਣ ਦਿੱਤੀ ਕਿਸੇ ਤਰ੍ਹਾਂ ਦੀ ਜ਼ਿੰਦਗੀ 'ਚ। ਮਤਲਬ ਉਹਨੇ ਜੇ ਬਾਹਰੀ ਤੌਰ 'ਤੇ ਦੇਖੀਏ ਤਾਂ ਦੁਨਿਆਵੀ ਤੌਰ 'ਤੇ, ਮਤਲਬ ਜ਼ਿੰਦਗੀ ਦੇ ਵਿੱਚ ਉੱਦਾਂ ਦੀ ਵੀ ਸਮਝ ਲਓ ਉਹਨੇ ਸਭ ਕੁਛ ਐਸ਼ ਪ੍ਰਸਤੀ ਕਰਾਤੀ, ਜਿਹੜੀ ਹਾਲੇ ਮੈਨੂੰ ਲੱਗਦਾ ਵੀ ਚੰਗੇ ਪੈਸੇ ਵਾਲੇ ਬੰਦੇ ਵੀ ਨਹੀਂ ਕਰਦੇ ਹੋਣੇ, ਉੱਦਾਂ ਦੀ ਵੀ ਐਸ਼ ਪ੍ਰਸਤੀ ਕਰਾਤੀ। ਕਿਉਂਕਿ ਮੈਂ ਪੈ ਗਿਆ ਸੀ ਥੋੜ੍ਹਾ ਜਿਹਾ ਨਸ਼ੇ ਪੱਤੇ 'ਚ। ਇਹ ਤੁਹਾਨੂੰ ਤਾਂ ਦੱਸਣ ਲੱਗਿਆ ਵੀ ਆਹ ਥੋੜ੍ਹੇ ਜਿਹੇ ਘਰਾਂ ਦੀ ਹਾਲਤ ਕਰਕੇ ਜਿਵੇਂ ਹੈ ਨਾ, ਵੀ ਇਹ ਕਿਉਂ ਆ ਇੱਦਾਂ। ਇਹ ਜਦੋਂ ਜੁਦੇ ਹੋਏ ਸੀ ਅਸੀਂ, ਉਦੋਂ ਮੇਰੇ ਹਿੱਸੇ ਵੰਡ 'ਚ ਆ ਗਿਆ ਸੀ ਵੀ ਮੈਨੂੰ, ਚਲੋ ਉਹਨਾਂ ਨੇ ਰਿਸ਼ਤੇਦਾਰ ਵਿੱਚ ਪੈ ਗਏ, ਜਿਵੇਂ ਕਹਿ ਦਿੰਦੇ ਵੀ ਚੱਲ ਤੂੰ ਇਕੱਲਾ ਯਾਰ, ਵੀ ਇੱਧਰ ਆਹ ਲੈ ਲਾ ਤੂੰ, ਤੇ ਵੀ ਤੇਰਾ ਸਰ ਜਾਣਾ, ਵੀ ਉੱਧਰ ਤੇਰੇ ਜਿਵੇਂ ਭਰਾ ਵਿਆਹਿਆ ਸੀ ਦੂਆ, ਵੀ ਉਹਨੂੰ ਔਖਾ ਹੋ ਜਾਣਾ, ਵੀ ਚੱਲ ਉਹਨੂੰ ਉੱਧਰ ਦੇ ਦਿੰਦੇ ਹਾਂ। ਵੀ ਉਹਦੇ ਕਰਕੇ ਚੱਲ ਮੌਕੇ 'ਤੇ ਮੈਨੂੰ ਕੋਈ ਚੱਕਰ ਨਹੀਂ ਸੀ, ਮੈਂ ਕੋਈ ਨਹੀਂ, ਜਿੱਥੇ ਜੋ ਦੇਣਾ ਉੱਥੇ ਦੇ ਦਿਓ। ਤੇ ਮੈਂ ਤਾਂ ਕੋਲ ਵੀ ਨਹੀਂ ਖੜ੍ਹਿਆ, ਜਿਵੇਂ ਕੰਧਾਂ ਕੁੰਧਾਂ ਕਰਦੇ ਆ, ਵੀ ਮੈਂ ਕੋਈ ਨਹੀਂ, ਜਿੱਥੇ ਕਰਨੀ ਆ ਕਰ ਦਿਓ ਯਾਰ।
ਠੀਕ ਆ। ਕਿਉਂਕਿ ਤੁਹਾਨੂੰ ਪਤਾ ਥੋੜ੍ਹਾ ਜਿਹਾ ਜਿਹੜਾ ਬੰਦਾ ਖਾਂਦਾ ਪੀਂਦਾ ਹੁੰਦਾ ਨਾ, ਉਹ ਲਾਲਚ ਲੂਲਚ ਨੂੰ ਥੋੜ੍ਹਾ ਜਿਹਾ ਘੱਟ ਹੀ ਹੁੰਦਾ ਕਿਸੇ ਵੀ ਚੀਜ਼ ਦਾ, ਜ਼ਮੀਨ ਜਾਇਦਾਦ ਦਾ ਥੋੜ੍ਹਾ ਜਿਹਾ ਮਤਲਬ ਦਿਲੋਂ ਸਾਫ਼ ਹੁੰਦਾ। ਇਹ ਨਹੀਂ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਸਾਰੇ ਖਾਣੇ ਪੀਣ ਵਾਲੇ ਇਹ ਨਹੀਂ ਹੁੰਦੇ, ਬਹੁਤ ਮਤਲਬ ਬੰਦੇ ਗਲਤ ਵੀ ਨੇ, ਪਰ ਕੁਛ ਕੁ ਬੰਦੇ ਹੁੰਦੇ ਨੇ ਜਿਹੜੇ ਮਤਲਬ ਸਟੈਂਡ ਹੁੰਦਾ ਬੰਦਿਆਂ ਦਾ, ਲੈਵਲ ਹੁੰਦਾ ਕੁਛ ਬੰਦਿਆਂ ਦਾ। ਇਹਦੇ ਵਿੱਚ ਅਮਲੀਆਂ ਦੇ ਵਿੱਚ ਵੀ ਨਾ ਤਿੰਨ ਚਾਰ ਤਰ੍ਹਾਂ ਦੇ ਲੈਵਲ ਨੇ। ਇਹਦਾ ਜਮਾਂ ਹੀ ਜਿਵੇਂ ਸਮਝ ਚੋਰੀ ਚੋਰੀ ਕਰਕੇ ਨਸ਼ਾ ਕਰਨਾ ਜਾਂ ਕੁਛ ਕਰਕੇ, ਅਤੇ ਇੱਕ ਥੋੜ੍ਹੇ ਜਿਹੇ ਉੱਪਰ ਵਾਲੇ ਆ ਗਏ, ਥੋੜ੍ਹੀ ਜਿਹੀ ਵੀ ਆਪਣੇ ਘਰੋਂ ਚੀਜ਼ਾਂ ਚੱਕ ਕੇ ਵੇਚਣੀਆਂ ਜਾਂ ਉੱਦਾਂ ਕਰ ਲੈਣਾ ਹੈ ਨਾ ਵੀ ਕਿਸੇ ਵੀ ਤਰੀਕੇ ਨਾਲ ਵੀ, ਜਾਂ ਫਿਰ ਆਪਣੇ ਨਸ਼ੇ ਦੇ ਜਿਵੇਂ ਤੋੜ ਲੱਗੀ ਵੀ ਆ ਨਸ਼ੇ 'ਚ, ਵੀ ਉਹ ਤੋੜ ਦੇ ਕਰਕੇ ਵੀ ਆਪਣੇ ਸਟੈਂਡ ਤੋਂ ਗਿਰ ਜਾਣਾ। ਵੀ ਜੇ ਉਹਨੂੰ ਬੰਦਾ ਕੋਈ 10,000 ਦੇ ਕੇ ਉਹਨੂੰ ਕਹੇ ਵੀ ਆਹ ਲੈ ਪੁੱਠਾ ਕੰਮ ਕਰ ਦੇ, ਮੈਂ ਤੈਨੂੰ 10,000 ਦਿੰਦਾ ਜਾਂ ਤੈਨੂੰ ਨਸ਼ਾ ਦਿੰਦਾ, ਵੀ ਤੂੰ ਆਹ ਪੁੱਠਾ ਕੰਮ ਕਰ ਦੇ, ਉਹਨੇ ਆਪਣੇ ਸਟੈਂਡ ਤੋਂ ਗਿਰ ਕੇ ਉਹ ਕੰਮ ਕਰ ਦੇਣਾ। ਠੀਕ ਆ। ਅਤੇ ਇੱਕ ਉਹ ਬੰਦੇ ਹੁੰਦੇ ਨੇ, ਉਹ ਵੀ ਲੈਵਲ ਹੈ ਇੱਕ। ਅਤੇ ਇੱਕ ਲੈਵਲ ਹੁੰਦਾ ਵੀ ਬੰਦਾ ਨਸ਼ਾ ਜ਼ਰੂਰ ਕਰਦਾ ਉਹ, ਠੀਕ ਆ, ਪਰ ਉਹ ਨਾ ਕਿਸੇ ਵੀ ਮਤਲਬ ਹੱਦ 'ਤੇ ਚਲੇ ਜਾਵੇ, ਕਿਸੇ ਵੀ ਹੱਦ 'ਤੇ, ਚਾਹੇ ਉਹ ਜਿੰਨੇ ਮਰਜ਼ੀ ਤੋੜ 'ਚ ਪਿਆ, ਉਹ ਆਪਣੇ ਸਟੈਂਡ ਤੋਂ ਨਹੀਂ ਗਿਰੂਗਾ ਉਹ ਕਦੇ ਵੀ, ਠੀਕ ਹੈ। ਉਹਨੂੰ ਨਸ਼ਾ ਨਾ ਕਰਨਾ ਮਨਜ਼ੂਰ ਹੋਊਗਾ, ਆਪਣਾ ਤੋੜ 'ਚ ਪਿਆ ਰਹੂਗਾ, ਘਰੇ ਪਿਆ ਰਹੂਗਾ। ਜੇ ਉਹਨੂੰ ਕੋਈ ਗਲਤ ਕੰਮ ਨੂੰ ਕਹੂਗਾ, ਕਹੂਗਾ ਨਾ ਯਾਰ ਵੀ ਇਹਦੇ ਨਾਲ ਤਾਂ ਕਰਨਾ ਨਹੀਂ ਹੈਗਾ ਨਸ਼ਾ, ਵੀ ਆਹ ਕੰਮ ਨਹੀਂ ਕਰਨਾ ਹੈਗਾ, ਠੀਕ ਆ। ਅਤੇ ਮੈਂ ਉਹਨਾਂ 'ਚੋਂ ਮਤਲਬ ਬੰਦਾ ਸੀ ਮੈਂ ਕੁਛ। ਅਤੇ ਯਾਰੀਆਂ ਦੋਸਤੀਆਂ ਨਿਭਾਉਂਦੇ ਹਰੇਕ ਬੰਦੇ ਦੇ, ਮਤਲਬ ਤੁਹਾਨੂੰ ਪਤਾ ਜਿਹੜੇ ਨਸ਼ੇ ਪੱਤੇ ਵਾਲੇ ਬੰਦੇ ਦੇ ਯਾਰ ਦੋਸਤ ਬਹੁਤ ਹੁੰਦੇ ਨੇ। ਔਰ ਦੁਨੀਆ ਦਾ ਮੈਂ ਕਹਿੰਦਾ ਵੀ ਆਪਣੇ ਇੱਥੇ ਮਤਲਬ ਜਿੰਨਾ ਕੁ ਏਰੀਆ ਮੈਂ ਘੁੰਮਿਆ ਆਪਣਾ, ਠੀਕ ਆ, ਉਨੇ ਕੁ ਏਰੀਏ ਦੇ ਵਿੱਚ ਜਿੰਨੇ ਕੁ ਵੀ ਬੰਦੇ ਆਪਣੇ ਆਪ ਨੂੰ ਵਧੀਆ ਕਹਾਉਂਦੇ ਸੀ ਮੌਕੇ ਦੇ ਉੱਤੇ, ਮਤਲਬ ਮੇਰੀ ਕੁ ਉਮਰ ਦੇ ਹਿਸਾਬ ਦੇ ਬੰਦੇ ਜਿੰਨੇ ਕੁ ਵਧੀਆ ਕਹਾਉਂਦੇ ਸੀ, ਲੈਣ ਲੋਟ ਆਪਣੇ ਵਧੀਆ, ਉਹ ਸਾਰੇ ਬੰਦਿਆਂ ਨਾਲ ਵਿੱਚ ਨੂੰ ਹੋ ਕੇ ਵਿਚਰਿਆ ਮੈਂ, ਠੀਕ ਹੈ। ਅਤੇ ਕਈ ਬੰਦਿਆਂ ਦੇ ਵਿੱਚ ਮਤਲਬ ਜਿਵੇਂ ਲੀਡਰੀ ਟੱਚ 'ਚ ਲਾ ਲਓ ਅਤੇ ਆਪਣਾ ਉੱਦਾਂ ਬਦਮਾਸ਼ੀ 'ਚ ਲਾ ਲਓ ਅਤੇ ਜਾਂ ਫਿਰ ਆਪਣੇ ਗੁਰੂ ਘਰਾਂ 'ਚ ਵੀ ਲਾ ਲਓ, ਠੀਕ ਹੈ, ਵੀ ਬਹੁਤ ਮਤਲਬ ਜਿਵੇਂ ਜਿਹੜੇ ਬੰਦੇ ਦਾ ਨਾਂ ਸੁਣ ਲੈਣਾ ਵੀ ਪਤਾ ਵੀ ਆਹ ਵਧੀਆ ਜੀ ਬਹੁਤ ਨਾ, ਜਿਵੇਂ ਆਪਾਂ ਚਰਚਾ 'ਚ ਹੁੰਦਾ ਬੰਦਾ ਕੋਈ ਵੀ ਉਹਨੂੰ ਬੰਦਾ ਮਿਲਣ ਨੂੰ ਲੋਚਦਾ ਵੀ ਚੱਲ ਯਾਰ ਆਪਾਂ ਵੀ ਮਿਲ ਕੇ ਦੇਖੀਏ ਬੰਦੇ ਨੂੰ ਇਹਨੂੰ। ਅਤੇ ਹਰੇਕ ਬੰਦੇ ਨੂੰ ਹੁੰਦੀ ਆ ਨਾ ਨੀਡ ਵੀ ਮਿਲ ਕੇ ਦੇਖੀਏ ਬੰਦਾ ਕਿਹੋ ਜਿਹਾ। ਜਦੋਂ ਮੈਂ ਜਾ ਕੇ ਜਿਵੇਂ ਸਮਝ ਲਓ ਉਹ ਬੰਦਿਆਂ ਦੇ ਵਿੱਚ ਬਹਿਣਾ ਉੱਠਣਾ, ਤਾਂ ਉੱਥੇ ਮੈਨੂੰ ਪਤਾ ਲੱਗਣਾ ਵੀ ਯਾਰ ਕੁਛ ਕੁ ਟਾਈਮ ਵਰਤ ਕੇ ਬੰਦੇ ਨਾਲ ਜਿਵੇਂ ਹੈ ਨਾ, ਵੀ ਮੈਨੂੰ ਪਤਾ ਲੱਗਣਾ ਵੀ ਗੱਲਾਂ ਬਾਤਾਂ ਹੋਣੀਆਂ, ਕਿਉਂਕਿ ਗੱਲਾਂ ਬਾਤਾਂ 'ਤੇ ਬੰਦਾ ਜੱਜ ਹੋ ਜਾਂਦਾ, ਜਾਂ ਉਹਨਾਂ ਨੂੰ ਕਿਸੇ ਨਾਲ ਗੱਲ ਕਰਦਿਆਂ ਨੂੰ ਸੁਣ ਲੈਣਾ, ਜਾਂ ਉਹਨਾਂ ਨੂੰ ਕਿਸੇ ਨਾਲ ਗੱਲ ਕਰਦਿਆਂ ਨੂੰ ਸੁਣ ਲੈਣਾ, ਉੱਥੇ ਪਤਾ ਲੱਗਣਾ ਵੀ ਯਾਰ ਇਹਨਾਂ ਨਾਲੋਂ ਤਾਂ ਸਾਡੇ ਵਿਚਾਰ 100 ਗੁਣਾ ਚੰਗੇ ਨੇ ਯਾਰ।
ਵੀ ਅਸੀਂ ਤਾਂ ਕਦੇ ਇਹੋ ਜਿਹੀ ਗੰਦੀ ਸੋਚ ਰੱਖੀ ਨਹੀਂ, ਤਾਂ ਕਿਤੇ ਮਾੜੀ ਸੋਚ ਨਹੀਂ ਰੱਖੀ ਇਹੋ ਜਿਹੀ ਕਿਸੇ ਖਾਤਰ, ਵੀ ਇਹ ਤਾਂ ਬੰਦੇ ਇੰਨੀ ਮਾੜੀ ਸੋਚ ਸੋਚਦੇ ਨੇ, ਹੈ ਨਾ। ਮਤਲਬ ਉੱਥੋਂ ਦਿਲ ਜਿਹਾ ਟੁੱਟ ਜਾਣਾ, ਫਿਰ ਉੱਥੇ ਤੋਂ ਮਤਲਬ ਨਿਕਲ ਜਾਣਾ ਉਹ ਬੰਦਿਆਂ 'ਚੋਂ, ਕੁਛ ਨਾ ਦੱਸਣਾ, ਕੁਛ ਨਾ ਪੁੱਛਣਾ ਉਹਨਾਂ ਨੂੰ, ਪਾਸਾ ਵੱਟ ਲੈਣਾ ਉੱਥੋਂ ਵੀ ਨਾ, ਇਹਨਾਂ 'ਚ ਨਹੀਂ ਰਹਿਣਾ ਹੈਗਾ। ਅਤੇ ਅੱਗੇ ਦੇ ਅੱਗੇ ਐਂ ਕਰਦੇ ਕਰਾਉਂਦੇ ਹੀ ਜਾਣੀ ਘੱਟੋ ਘੱਟ 2-3 ਸਾਲ ਮੈਂ ਘਰੋਂ ਬਾਹਰ ਰਿਹਾ। ਠੀਕ ਹੈ। ਮੈਂ ਘਰੋਂ ਇਹ ਸੋਚ ਕੇ ਨਿਕਲ ਗਿਆ ਸੀ ਮੈਂ ਘਰੇ ਵੜਨਾ ਨਹੀਂ। ਇੱਕ ਦਿਨ ਸਵੇਰੇ ਹੀ ਮੂਡ ਜਿਹਾ ਬਣਿਆ ਮੇਰਾ, ਭਾਈ ਦਾ ਵਿਆਹ ਹੋ ਗਿਆ ਸੀ ਅਤੇ ਸਾਰਾ ਕੁਛ ਮਤਲਬ ਮੇਰੇ ਨਾਲ ਮੇਰੇ ਬਾਪੂ, ਮੇਰੀ ਦਾਦੀ ਅਤੇ ਮੇਰੀ ਮੰਮੀ ਰਹਿੰਦੀ ਸੀ, ਠੀਕ ਹੈ। ਅਤੇ ਮੈਂ ਮਤਲਬ ਇਹ ਸੋਚ ਲਿਆ ਵੀ ਘਰੋਂ ਵੀ ਚੱਲ ਭਾਈ ਵਿਆਹਿਆ ਗਿਆ, ਵੀ ਸਾਰਾ ਕੁਛ ਠੀਕ ਠਾਕ ਹੈ, ਵੀ ਸਾਰਾ ਕੁਛ ਵੀ ਕਿਸੇ ਦਾ ਕੁਛ ਆਪਾਂ ਨੇ ਵੀ ਦੇਣਾ ਨਹੀਂ ਹੈਗਾ। ਅਤੇ ਵੀ ਮਿੱਤਰਾ ਤੂੰ ਘਰੋਂ ਨਿਕਲ ਜਾ, ਵੀ ਜ਼ਮੀਨ ਥੋੜ੍ਹੀ ਹੈ, ਵੀ ਤੇਰੇ ਭਰਾ ਦਾ ਵਧੀਆ ਸਰ ਜੂਗਾ, ਵੀ ਇਹਦੀ ਜ਼ਿੰਦਗੀ ਵਧੀਆ ਲੰਘ ਜੂਗੀ, ਹੈ ਨਾ। ਵੀ ਤੂੰ ਆਪਣਾ ਬਾਹਰੇ ਰਹਿ, ਬਾਹਰੇ ਤੂੰ ਮਰ ਖਪ ਜੀ, ਵੀ ਆਪਣਾ ਜਿੱਥੇ ਮਰਜ਼ੀ, ਵੀ ਮਤਲਬ ਇਹਨਾਂ ਨੂੰ ਜ਼ਿੰਦਗੀ ਜਿਉਣ ਦੇ ਵਧੀਆ। ਕਿਸੇ ਨੂੰ ਨਹੀਂ ਦੱਸਿਆ, ਮੈਂ ਘਰੋਂ ਆਇਆ ਚੁੱਪ ਕੀਤੇ ਜੇ ਲੰਘ ਗਿਆ ਮੈਂ ਸਵੇਰ ਟਾਈਮ। ਅਤੇ ਇਹੋ ਜਿਹਾ ਨਿਕਲਿਆ ਮੈਂ, ਮੈਂ 2 ਸਾਲ ਘਰੇ ਨਹੀਂ ਵੜਿਆ ਸੀ ਉਸ ਟਾਈਮ, 2 ਪਤਾ ਨਹੀਂ 3 ਸਾਲ। ਉਹ 2-3 ਸਾਲਾਂ ਦੇ ਵਿੱਚ ਮਤਲਬ ਮੈਂ ਸਾਰੇ ਇੱਦਾਂ ਦੇ ਬੰਦੇ ਦੇਖੇ, ਮੈਂ ਨੋਟ ਕਰੇ ਸਾਰਿਆਂ 'ਚ, ਹੈ ਨਾ। ਕਈ ਜਗ੍ਹਾ ਜਿਵੇਂ ਕੋਈ ਕਬਜ਼ਿਆਂ 'ਤੇ ਚਲੇ ਜਾਣਾ, ਮਤਲਬ ਜੋ ਕੁਛ ਹੋ ਸਕਿਆ ਜਿਹਨੇ ਕਰਿਆ ਜੀ ਜ਼ਿੰਦਗੀ 'ਚ, ਠੀਕ ਹੈ। ਹਰੇਕ ਬੰਦੇ ਦੇ ਨਾਲ ਟੱਚ 'ਚ ਰਹੇ। ਉਸ ਤੋਂ ਬਾਅਦ ਜਦੋਂ ਘਰ ਮੁੜ ਕੇ ਆਇਆ ਮੈਂ, ਅਤੇ ਘਰਦਿਆਂ ਨੇ ਜਦੋਂ ਜਿਵੇਂ ਇੱਕ ਕਮਿਟਮੈਂਟ ਕਰੀ ਵੀ ਸਮਝ ਲਓ ਮੇਰੇ ਨਾਲ ਵੀ ਚਲੋ ਵੀ ਆਹ ਘਰ ਘੁਰ ਪਾ ਕੇ ਦੇ ਦਾਂਗੇ ਤੈਨੂੰ, ਉਹ ਤਾਂ ਮੈਨੂੰ ਨੀਡ ਨਹੀਂ ਸੀ। ਮਾਂ ਵੀ ਯਾਰ ਮੈਂ ਲੋੜ ਨਹੀਂ ਸੀ, ਮੈਂ ਘਰਦਿਆਂ ਨੂੰ ਕਹਿੰਦਾ ਮੈਂ ਕੋਈ ਨਹੀਂ ਯਾਰ, ਜਦ ਲੋੜ ਹੋਊਗੀ ਆ ਪਾ ਲਾਂਗੇ, ਕੋਈ ਨਹੀਂ, ਤੁਸੀਂ ਆਪਣੇ ਕੰਮ ਕਾਰ ਦੇਖੋ, ਹੈ ਨਾ। ਅਤੇ ਹੁਣ ਨਾ ਤਾਂ ਮੈਂ ਸਮਝ ਲਓ ਵੀ ਉਹ 2-3 ਸਾਲਾਂ ਦੇ ਵਿੱਚ ਮਤਲਬ ਕਿਸਮਤ ਨੇ ਨਾ ਇੱਕ ਇਹੋ ਜਿਹਾ ਮੋੜ ਬਣਾਇਆ, ਉਹ ਪਰਮਾਤਮਾ ਨਹੀਂ ਸੀ ਚਾਹੁੰਦਾ, ਜਾਣੀ ਮਤਲਬ ਮੈਂ ਤਾਂ ਮੂਡ ਬਣਾ ਲਿਆ, ਕਹਿੰਦੇ ਹੁੰਦੇ ਆ ਵੀ ਮਰਜ਼ੀ ਤਾਂ ਉਹਦੀ ਚੱਲਣੀ ਹੈ ਨਾ ਮਾਲਕ ਦੀ, ਆਪਣੀ ਤਾਂ ਚੱਲਣੀ ਨਹੀਂ। ਅਤੇ ਉਹ ਮਾਲਕ ਦੀ ਮਰਜ਼ੀ ਇਹੀ ਹੈ, ਮਤਲਬ ਉਹਨੇ ਮਤਲਬ 3 ਕੁ ਸਾਲਾਂ ਬਾਅਦ, ਜਿਵੇਂ 2-3 ਸਾਲਾਂ ਬਾਅਦ ਉਹਨੇ ਐਸਾ ਜ਼ਿੰਦਗੀ ਨੂੰ ਮੋੜ ਦਿੱਤਾ ਮੇਰੀ ਨੂੰ ਵੀ ਮੇਰੇ ਸਮਝ ਲਾ ਇੱਕ ਕੁਛ ਜ਼ਿੰਦਗੀ 'ਚ ਇੱਦਾਂ ਹੋਇਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਚਲੋ, ਵੀ ਮੈਨੂੰ ਪਿੰਡ ਆਉਣਾ ਪੈ ਗਿਆ, ਠੀਕ ਹੈ। ਅਤੇ ਪਿੰਡ ਆਉਣਾ ਪੈ ਗਿਆ ਤਾਂ ਚਲੋ ਪਿੰਡ ਆਇਆ, ਪਿੰਡ ਆ ਕੇ ਘਰੇ ਆਇਆ, ਘਰੇ ਆ ਕੇ ਦੇਖਿਆ, ਇੱਥੇ ਆ ਕੇ ਇਹਨਾਂ ਨੇ ਚਲੋ ਉਹੀ ਫੇਰ ਹਿਸਾਬ ਕਿਤਾਬ ਮਤਲਬ ਘਰ ਦਾ ਥੋੜ੍ਹਾ ਜਿਹਾ ਵਿਗੜਿਆ ਪਿਆ ਪਿੱਛੇ। ਅਤੇ ਬੜਾ ਤਕਲੀਫ ਜਿਹੀ ਹੋਈ ਹੈ ਨਾ ਵੀ ਨਾ ਜਾਂਦਾ ਯਾਰ, ਵੀ ਨਾ ਆਹ ਕੁਛ ਹੁੰਦਾ ਜੇ ਉਹ। ਹੁਣ ਉੱਥੇ ਆ ਕੇ ਮੈਨੂੰ ਬੜੀ ਤਕਲੀਫ ਆ ਵੀ ਯਾਰ ਨਾ ਤਾਂ ਤੂੰ ਬਾਹਰੋਂ ਕੁਛ ਕਮਾ ਕੇ ਲਿਆਇਆ ਵੀ ਮਤਲਬ ਐਡਾ ਵੀ ਸਾਰੀ ਜ਼ਿੰਦਗੀ ਐਂ ਕੱਢਿਆ ਆ ਵੀ ਮਤਲਬ 2-3 ਸਾਲ ਉਗਾਲਿਆ ਤੂੰ ਆਪਦੇ, ਅਤੇ ਮਨ ਟੁੱਟ ਗਿਆ ਜੀ ਬਹੁਤ। ਠੀਕ ਹੈ, ਮਨ ਟੁੱਟਿਆ ਹੋਇਆ। ਹੁਣ ਮਤਲਬ ਬਹੁਤ ਤਕਲੀਫ ਹੁੰਦੀ ਹੈ ਯਾਰ ਵੀ ਜੇ ਉਹ ਮਤਲਬ ਸਮਾਂ, ਉਦੋਂ ਦਾ ਸਮਾਂ ਸਮਝ ਲਓ ਹੱਥੋਂ ਨਿਕਲਿਆ ਹੋਇਆ ਮੇਰੇ, ਅਤੇ ਇੰਨਾ ਨਸ਼ਿਆਂ ਦੇ ਵਿੱਚ ਅੱਗੇ ਵੱਧ ਗਿਆ ਮੈਂ, ਇੰਨਾ ਕੁ ਨਸ਼ਿਆਂ ਦੇ ਵਿੱਚ ਅੱਗੇ ਵੱਧ ਗਿਆ, ਅਤੇ ਮੈਂ ਕਹਿੰਦਾ ਨਸ਼ਾ ਵੀ ਉਹੀ ਰਹਿ ਗਿਆ ਜਿਹੜਾ ਮੇਰੀਆਂ ਅੱਖਾਂ ਦੇ ਮੂਹਰੇ ਨਹੀਂ ਆਇਆ। ਬਾਕੀ ਤਾਂ ਤਕਰੀਬਨ ਕੋਈ ਉਹ ਨਸ਼ਾ ਹੈ ਜਿਹੜਾ ਮੈਂ ਵੀ ਲਿਮਟ ਤੋਂ ਬਾਹਰ ਹੋ ਕੇ ਨਹੀਂ ਕਰਿਆ। ਹਰੇਕ ਬੰਦਾ ਕਹਿੰਦਾ ਸੀ ਵੀ ਇਹ ਤਾਂ ਅੱਜ ਗਿਆ, ਅੱਜ ਗਿਆ, ਕੱਲ੍ਹ ਨੂੰ ਗਿਆ, ਹੈ ਨਾ, ਇੱਦਾਂ ਦੀ ਹਾਲਤ ਹੋ ਗਈ ਸੀ। ਚਲ ਪਰਮਾਤਮਾ ਨੇ ਫਿਰ ਵੀ ਮਤਲਬ ਕੋਈ ਜਿਵੇਂ ਮੇਰੀ ਮਾਂ ਦੇ ਚੰਗੇ ਕਰਮ ਲਾ ਲਓ, ਪਾਠ ਕਰੇ ਹੋਏ ਰਾਸ ਆ ਗਏ ਨਾ, ਅਤੇ ਮੈਨੂੰ ਮੋੜ ਲਿਆਂਦਾ, ਮੋੜ ਕੇ ਉਹ 'ਚੋਂ ਵੀ ਕੱਢਤਾ ਪਰਮਾਤਮਾ ਨੇ। ਹੁਣ ਅੱਜ ਦੇ ਟਾਈਮ ਦੇ ਵਿੱਚ ਸਮਝ ਲਓ, ਮਤਲਬ ਉਹ ਸਮਝ ਲਓ ਟਾਈਮ ਹੁਣ ਆਇਆ ਜਿਵੇਂ ਮੋੜ ਕੇ ਲਿਆਉਣ ਵਾਲਾ। ਹੁਣ ਅੱਜ ਦੇ ਟਾਈਮ ਦੇ ਵਿੱਚ ਯਾਰ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕਰਾਂ ਕੀ। ਠੀਕ ਹੈ, ਵੀ ਇੱਦਾਂ ਘਰ ਦੀ ਹਾਲਤ ਵਿਗੜੀ ਪਈ ਹੈ ਵੀ ਜਿਹਦਾ ਮੇਰੇ ਕੋਲ ਯਾਰ ਕੋਈ ਮਤਲਬ ਜਵਾਬ ਹੀ ਨਹੀਂ ਹੈ ਵੀ ਮੈਂ ਕੀ ਕਹਾਂ ਇਹਦੇ ਬਾਰੇ, ਹੈ ਨਾ। ਅਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਅੱਜ ਤੱਕ ਵੀ ਮੈਨੂੰ ਲੱਗਦਾ ਦੋ ਚਾਰ ਬੰਦੇ ਹੋਣੇ, ਦੋ ਤਿੰਨ ਕੁ ਬੰਦੇ ਹੋਣੇ ਜਿਨ੍ਹਾਂ ਨੂੰ ਮੈਂ ਕਿਤੇ ਲੋੜ ਪੈਂਦੀ ਨੂੰ ਸਿਰਫ ਉਹਨਾਂ 'ਤੇ ਉਧਾਰੇ ਪੈਸੇ ਮੰਗੇ, ਸਿਰਫ ਦੋ ਜਾਂ ਤਿੰਨ ਬੰਦੇ ਹੋਣੇ। ਨਹੀਂ, ਅੱਜ ਤੱਕ ਮੈਂ ਕਿਸੇ 'ਤੇ ਪੈਸਾ ਉਧਾਰਾ ਨਹੀਂ ਮੰਗਿਆ। ਉਹ ਵੀ ਮੇਰੇ ਖਾਸ ਬੰਦੇ ਨੇ, ਜਿਵੇਂ ਸਮਝ ਲਓ ਦੋ ਤਿੰਨ ਕੁ ਬੰਦੇ। ਅਤੇ ਹੁਣ ਵੀ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਜਾਣੀ ਆ ਇਹ ਚੀਜ਼ ਵੀ ਉਹ ਤਾਂ ਨਹੀਂ ਜੀ ਮੰਗਦਾ ਵੀ ਯਾਰ ਵੀ ਆਪਾਂ ਨੂੰ ਦੇਣ ਵਾਲਾ ਉਹ ਬੈਠਾ ਉੱਪਰ ਮਾਲਕ ਪਰਮਾਤਮਾ, ਵੀ ਆਪੇ ਸਭ ਕੁਛ ਕਰ ਦੂਗਾ ਉਹ, ਵੀ ਤੈਂ ਨਹੀਂ ਕਿਸੇ ਮੂਹਰੇ ਹੱਥ ਅੱਡਣਾ ਨਾ। ਆਪਾਂ ਅੱਡਿਆ ਵੀ ਨਹੀਂ ਕਿਸੇ ਮੂਹਰੇ ਬਈ, ਐਵੇਂ ਕਹੀਏ, ਕਿਸੇ ਦੇ ਥੱਲੇ ਨਹੀਂ ਗਿਰੇ, ਬਹੁਤ ਵਧੀਆ ਜ਼ਿੰਦਗੀ ਸਟੈਂਡ ਬਣਿਆ ਰਿਹਾ। ਅਤੇ ਹੁਣ ਅੱਗੇ ਦੇਖਦੇ ਹਾਂ ਪਰਮਾਤਮਾ ਦੀ ਅੱਗੇ ਕੀ ਮਰਜ਼ੀ ਆ। ਹੁਣ ਜਦੋਂ ਉਹਨੇ ਇੰਨਾ ਮੋੜ ਕੇ ਲਿਆਂਦਾ, ਇੱਥੇ ਤੱਕ ਲੈ ਆਇਆ, ਠੀਕ ਹੈ, ਤੇ ਹੁਣ ਦੇਖਦੇ ਹਾਂ ਵੀ ਸ਼ਾਇਦ ਵੀ ਉਹ ਵੀ ਕਰ ਦੇਵੇ, ਹੁਣ ਹੱਥ ਵੀ ਪਾ ਦੇਵੇ ਕਿਸੇ ਪਾਸੇ, ਕਿਉਂਕਿ ਇੰਨਾ ਕੰਮ ਥੋੜ੍ਹਾ ਜਿਹਾ ਤਾਂ ਖਰਾਬ ਹੋ ਗਿਆ ਵੀ ਮੇਰੇ ਡੈਡੀ ਨਾਲ ਨਾ, ਮੇਰੇ ਨਾ ਹੋਣ ਕਰਕੇ, ਉਰੇ ਨਾ ਹੋਣ ਕਰਕੇ ਬਾਪੂ ਨਾਲ ਮੇਰੇ ਨਾਲ ਨਾ ਕੋਈ ਘਪਲਾ ਕਰ ਗਿਆ ਬੰਦਾ। ਮੇਰਾ ਬਾਪੂ ਥੋੜ੍ਹਾ ਜਿਹਾ ਦਾਰੂ ਪੀਣ ਦਾ ਆਦੀ ਸੀ। ਹੁਣ ਸਮਝ ਲਓ ਅਸੀਂ ਦੋ ਭਰਾ ਏ, ਤੇ ਸਾਡੇ ਕੋਲ 3 ਕੁ ਕਿੱਲੇ ਜ਼ਮੀਨ ਦੇ ਸੀ, ਡੇਢ ਡੇਢ ਕਿੱਲਾ ਆਉਂਦਾ ਸੀ, ਠੀਕ ਆ। ਭਰਾ ਨੇ ਆਪਣੀ ਜ਼ਮੀਨ ਲੈ ਲਈ ਸੀ, ਉਹਨੇ ਨਾਂ ਕਰਾ ਲਈ, ਮੈਂ ਕਰਾਈ ਨਹੀਂ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਕੋਈ ਇੱਦਾਂ ਦੀ ਨੀਡ ਨਹੀਂ ਸੀ ਮੈਨੂੰ ਵੀ ਕੋਈ ਨਹੀਂ ਬਾਪੂ ਬੈਠਾ ਯਾਰ, ਠੀਕ ਹੈ, ਵੀ ਇਹਦੇ ਨਾਂ ਹੈਗੀ ਆ, ਜੇ ਮੇਰੀ ਕਿਸਮਤ 'ਚ ਹੋਈ ਤਾਂ ਮੈਂ ਆਪੇ ਚੜ੍ਹ ਜੂਗੀ, ਵੀ ਜੇ ਨਹੀਂ ਹੋਊਗੀ ਵੀ ਤਾਂ ਹੈ ਹੀ ਨਹੀਂ, ਤੇ ਸਮਝ ਲਓ। ਹੁਣ ਤੱਕ ਵੀ ਨਹੀਂ ਕਰਾਈ ਮੈਂ ਜ਼ਮੀਨ ਨਾਂ, ਹੁਣ ਤੱਕ ਵੀ ਨਹੀਂ ਕਰਾਈ। ਤੇ ਉਹ ਮੇਰੇ ਨਾ ਹੋਣ ਦੇ ਬੰਦੇ ਨੇ ਐਸਾ ਫਾਇਦਾ ਚੱਕਿਆ ਜੀ ਵੀ ਮੇਰੇ ਬਾਪੂ ਨੂੰ ਦਾਰੂ ਦੂਰੂ ਪਿਲਾ ਕੇ ਉਹਨੇ ਕਹਿ ਤਾ ਵੀ ਤੂੰ ਨਾ ਵੀ ਲੋਨ ਕਰਾ ਲਾ ਉਹ ਬੰਦੇ ਤੋਂ। ਉਹਦੇ ਬੰਦੇ ਦਾ ਕਿ ਮਤਲਬ ਅਸੀਂ ਪੈਸੇ ਫੜੇ ਸੀ, ਕਿਤੇ ਲੋੜ ਪੈਂਦੀ ਸੀ, ਜਿਵੇਂ ਬੰਦਾ ਲੱਖ ਕੁ ਰੁਪਈਆ ਵਿਆਜੂ ਫੜ ਲੈਂਦਾ, ਐਂ ਪੈਸੇ ਫੜੇ ਹੋਏ ਸੀ, ਠੀਕ ਹੈ। ਤੇ ਉਹ ਬੰਦੇ ਨੇ ਗੇੜੇ ਗੂੜੇ ਮਾਰੀ ਗਿਆ ਪੈਸਿਆਂ ਨੂੰ, ਚੱਲ ਨਾ ਆਉਂਦੇ ਹੋਏ। ਤੇ ਉਹਨੇ ਕੀ ਕਰਿਆ, ਮਤਲਬ ਬਾਪੂ ਨੂੰ ਸਲਾਹ ਦਿੱਤੀ ਵੀ ਤੂੰ ਲੋਨ ਕਰਾ ਲਾ, ਵੀ ਨਾਲੇ ਤਾਂ ਤੇਰਾ ਘਰ ਮਕਾਨ ਪੈ ਜੂਗਾ, ਵੀ ਡੰਗਰ ਡੁੰਗਰ ਰੱਖ ਲਈਂ, ਵੀ ਨਾਲੇ ਮੇਰੇ ਪੈਸੇ ਦਿੱਤੇ ਜਾਣਗੇ, ਠੀਕ ਆ। ਤਿਆਰ ਹੋ ਗਿਆ, ਬਾਪੂ ਨੂੰ ਤਿਆਰ ਕਰ ਲਿਆ, ਬਾਪੂ ਤਿਆਰ ਹੋ ਗਿਆ ਜੀ, ਕਾਗਜ਼ੀ ਕਾਰਵਾਈ ਸ਼ੁਰੂ ਕਰਤੀ, ਸਾਰਾ ਕੁਛ ਕਰਤਾ। ਤੇ 5 ਲੱਖ ਲੋਨ ਦੀ ਤਿਆਰੀ। ਬਾਪੂ ਨਾਲ ਫਰਾਡ ਕਰਕੇ ਕਹਿੰਦਾ 5 ਲੱਖ ਦਾ ਲੋਨ ਕਰਾ ਦੂੰਗਾ ਤੇਰਾ, ਹੈ ਨਾ। ਬਾਪੂ ਨੂੰ, ਦਾਰੂ ਪੀਂਦਾ ਸੀ ਬਾਪੂ, ਉਹਦੀ ਦਾਰੂ ਦਾ ਫਾਇਦਾ ਚੱਕ ਕੇ ਕਹਿੰਦਾ ਵੀ ਡੰਗਰ ਰੱਖ ਲਈਂ ਜੀ, ਤੂੰ ਇੱਦਾਂ ਕਰ ਲਈਂ, ਉਹ ਕਰ ਲਈਂ, ਘਰ ਪਾ ਲਈਂ, ਠੀਕ ਹੈ। ਤੇ ਹੋ ਜਾਂਦਾ ਬੰਦੇ ਨੂੰ ਵੀ ਥੋੜ੍ਹੇ ਜਿਹਾ, ਬੰਦਾ ਕੋਈ ਉਮੀਦਾਂ ਦਿਖਾ ਦਿੰਦਾ ਵੀ ਹੋ ਜੂਗਾ ਕੰਮ ਇਹ ਇੱਦਾਂ, ਹੈ ਨਾ। ਕਹਿੰਦਾ ਹੌਲੀ ਹੌਲੀ ਕਿਸ਼ਤਾਂ ਭਰੀ ਜਾਈਂ। ਤੇ ਉਹਨੇ ਕਰ ਕਰਾ ਕੇ ਜੀ ਲੋਨ ਕਰਾਤਾ ਜੀ, ਤੁਸੀਂ ਗੱਲ ਮੁਕਾਓ, ਬੰਦੇ ਨੇ ਲੋਨ ਕਰਾਇਆ। ਲੋਨ ਕਿੱਥੇ ਤਾਂ ਪਹਿਲਾਂ 5 ਲੱਖ ਦਾ ਕਹਿੰਦਾ ਸੀ, ਬਾਅਦ ਚੋਂ ਉਹੀ ਲੋਨ 8 ਲੱਖ ਦਾ ਕਰਾਤਾ ਬੰਦੇ ਨੇ, ਠੀਕ ਹੈ। ਬਾਪੂ ਨੂੰ ਦੱਸ ਕੇ ਵੀ ਹੋਰ ਵਧਾ ਲਾ, ਕਹਿੰਦਾ ਤੇਰਾ ਸਰਨਾ ਨਹੀਂ ਇੰਨੇ ਪੈਸੇ ਨਾਲ, ਪੈਸੇ ਹੋਰ ਵਧਾ ਲਾ ਕਹਿੰਦਾ। 8 ਲੱਖ ਦਾ ਲੋਨ ਕਰਾਤਾ। 8 ਲੱਖ ਦਾ ਲੋਨ ਕਰਾ ਕੇ ਬੰਦੇ ਨੇ ਬਾਪੂ ਤੋਂ ਇਹਨੂੰ, ਜਿਵੇਂ ਇਹ ਦਾਰੂ ਦਾ ਸ਼ੌਕੀਨ ਸੀ, ਇਹਨੂੰ ਵਧੀਆ ਪਊਆ ਦਿੰਦਾ ਸੀ, ਜਿੱਥੇ ਲੋੜ ਹੋਣੀ ਤੇ ਸਾਈਨ ਕਰਾ ਲੈਣੇ, ਜਿੱਥੇ ਲੋੜ ਹੋਣੀ ਤੇ ਸਾਈਨ ਕਰਾ ਲੈਣੇ, ਠੀਕ ਹੈ। ਤੇ ਮਤਲਬ ਇਹਦੇ ਚੈੱਕਾਂ ਚੁੱਕਾਂ ਦੇ ਸਾਈਨ ਸੂਨ ਕਰਾ ਕੇ ਰੱਬ ਜਾਣੇ ਜੀ ਉਹਨੇ ਕਿਸ ਤਰ੍ਹਾਂ ਗੇਮ ਘੁਮਾਈ, ਕਿਸ ਤਰ੍ਹਾਂ ਨਹੀਂ, ਉਹ ਜਾਂ ਉੱਪਰ ਵਾਲਾ ਹੀ ਜਾਣਦਾ ਜਾਂ ਉਹ ਬੰਦਾ ਹੀ ਜਾਣਦਾ, ਠੀਕ ਹੈ। ਤੇ ਉਹ 8 ਲੱਖ ਜਦੋਂ ਜਾਣੀ ਸਮਝ ਲਓ ਮੈਂ ਵਾਪਸ ਆਇਆ, ਜਦੋਂ ਆ ਕੇ ਮੈਂ ਉਸ ਬੰਦੇ ਨਾਲ ਹਿਸਾਬ ਕਿਤਾਬ ਕਰਿਆ, ਉਹ ਬੰਦੇ ਨੇ ਪੈਸੇ ਮੇਰੇ ਕੋਲ ਇੱਦਾਂ ਪੂਰੇ ਕਰਤੇ। ਕਹਿੰਦਾ ਜੀ ਜਿਹੜਾ ਮੇਰੇ 'ਤੇ ਲੱਖ ਰੁਪਈਆ ਫੜਿਆ ਤਾਂ ਵੀ 1.5 ਲੱਖ ਰੁਪਈਆ ਉਹਦਾ ਬਣ ਗਿਆ ਤੁਹਾਡਾ ਵਿਆਜ ਪਾ ਕੇ। ਅਤੇ ਉਸ ਤੋਂ ਬਾਅਦ ਤੇਰੇ ਡੈਡੀ ਨੇ ਕਹਿੰਦਾ ਕਿਸੇ ਦੀਆਂ ਜ਼ਮਾਨਤਾਂ ਦਿੱਤੀਆਂ ਵੀਆਂ ਸੀ, ਠੀਕ ਆ, ਵੀ ਪਤਾ ਨਹੀਂ 1.5 ਲੱਖ ਰੁਪਈਆ, 1,70,000, ਪਤਾ ਨਹੀਂ 1,70,000 ਕਹਿੰਦਾ ਉਹ ਭਰਿਆ, ਕਹਿੰਦਾ ਉਹਦਾ ਵੀ ਜ਼ਮਾਨਤਾਂ ਕਲੀਅਰ ਕਰਾਈਆਂ ਵੀ ਉਹ ਕੱਟ ਗਏ ਵਿੱਚੋਂ, ਠੀਕ ਆ। ਕਹਿੰਦਾ ਨਹੀਂ ਲੋਨ ਨਹੀਂ ਤਾਂ ਹੁੰਦਾ। ਫਿਰ ਕਹਿੰਦਾ ਬੈਂਕ ਮੈਨੇਜਰ ਨੂੰ 50,000 ਰੁਪਈਆ ਦਿੱਤਾ ਕਹਿੰਦਾ, ਠੀਕ ਹੈ। ਅਤੇ ਉਹ ਤੋਂ ਬਾਅਦ ਕਹਿੰਦਾ ਵੀ ਤੁਹਾਡੇ ਘਰ ਦੇ ਪੈਸੇ ਫੜ ਕੇ ਲੈ ਗਏ ਵਿੱਚੋਂ ਟੁੱਟਵੇਂ ਕਰ ਕਰਾ ਕੇ, ਜਾਣੀ ਕੁਛ ਘਰਦਿਆਂ ਕੰਨੀ ਕੱਢਦੇ ਤੁਸੀਂ ਕੁਛ। ਇੱਕ ਸਾਡਾ ਮੇਰਾ ਵਾਕਫ ਸੀ, ਮਤਲਬ ਉੱਥੇ ਦੇ ਬੰਦਾ, ਕਹਿੰਦਾ ਤੁਹਾਡੇ ਘਰਦਿਆਂ ਨੇ ਕਿਹਾ ਸੀ ਵੀ ਉਹਨਾਂ ਨੂੰ ਪੈਸੇ ਦੇ ਦਿਓ ਵੀ ਉਹਨਾਂ ਨੇ ਮੁੰਡਾ ਬਾਹਰ ਤੋਰਨਾ, ਵੀ 2 ਲੱਖ ਰੁਪਈਆ ਕਹਿੰਦਾ ਉਹਨਾਂ ਨੂੰ ਦਿੱਤਾ ਕਹਿੰਦਾ ਤੁਹਾਡੇ ਘਰਦਿਆਂ ਨੇ। ਮੈਂ ਘਰਦਿਆਂ ਨੂੰ ਪੁੱਛਿਆ, ਮੈਂ ਤੁਸੀਂ ਦਿੱਤਾ? ਕਹਿੰਦੇ ਨਹੀਂ, ਸਾਡੇ ਹੱਥ 'ਚ ਤਾਂ ਪੈਸੇ ਨਹੀਂ ਆਏ ਸੀ, ਕਿੱਥੋਂ ਦੇਣੇ ਸੀ। ਕਹਿੰਦਾ ਵੀ ਇਹਨੇ ਆਪਣੇ ਹੱਥ ਨਾਲ ਦਿੱਤੇ ਨੇ। ਉਹ ਵੀ ਘਰਦਿਆਂ ਤੋਂ ਬਿਨਾਂ ਪੁੱਛੇ 2 ਲੱਖ ਰੁਪਈਆ ਉਹਨਾਂ ਨੂੰ ਦੇ ਦਿੱਤਾ। ਉਹ ਉੱਧਰ ਐਂਟਰੀ ਘੁਮਾਤੀ ਉਹਨਾਂ ਕੰਨੀ, ਹੈ ਨਾ। ਕਰ ਕਰਾ ਕੇ ਤੁਸੀਂ ਗੱਲ ਨਿਬੇੜੋ ਬੰਦੇ ਦੀ। ਉਹਨੇ ਮਤਲਬ ਪਤਾ ਨਹੀਂ ਲੱਖ, ਪਤਾ ਨਹੀਂ 2,60,000, ਪਤਾ ਨਹੀਂ ਕੁਛ ਐਂ ਪੈਸੇ ਪਿੱਛੇ ਬਾਕੀ ਛੱਡੇ ਉਹਨੇ ਵੀ ਇੰਨੇ ਪੈਸੇ ਰਹਿ ਗਏ। ਅਤੇ ਜਦ ਇੰਨੇ ਪੈਸੇ ਉਹਨੇ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਜਿਹੜੇ ਆਹ ਰਹਿ ਗਏ ਵੀਰੇ, ਹੁਣ ਮੇਰੇ ਤਾਂ ਪੈਰਾਂ ਤੋਂ ਜ਼ਮੀਨ ਥੱਲੇ ਨਿਕਲ ਗਈ ਵੀ 8 ਲੱਖ ਰੁਪਈਆ ਯਾਰ ਵੀ ਸਾਰਾ ਹੀ ਵੜ ਗਿਆ, ਵੀ ਮੈਂ ਭਰੂੰ ਕਿੱਥੋਂ ਆ, ਵੀ ਭਰਨਾ ਤਾਂ ਮੈਨੂੰ ਪੈਣਾ ਹੁਣ, ਮੇਰੇ ਹਿੱਸੇ ਦੀ ਜ਼ਮੀਨ ਹੈ ਇਹ। ਚਲ ਮੈਂ ਮਨ ਜਿਹਾ ਮਾਰ ਕੇ ਮੈਂ ਕੋਈ ਨਹੀਂ, ਮੈਂ ਇੱਥੋਂ ਵੀ ਇੱਕ ਵਾਰੀ ਨਿਕਲ, ਫਿਰ ਦੇਖਦੇ ਵੀ ਕੀ ਕਰਨਾ। ਅਤੇ ਉੱਥੋਂ ਨਿਕਲਿਆ, ਨਿਕਲ ਕੇ ਮੈਂ ਇਹਨੇ ਸੱਚ ਇਹਨੇ ਮੈਨੂੰ ਕਹਿੰਦਾ, ਇਹਨੇ ਮੈਨੂੰ ਨਾ ਮਾਂ ਵੀ ਲਿਆਓ ਦੇ ਦੇ ਮੈਨੂੰ। ਉਹ ਕਹਿੰਦਾ ਉਹ ਸਭਾ ਦੇ ਦਿਨ ਚੱਲਦੇ ਸੀ ਉਦੋਂ, ਕਹਿੰਦਾ ਐਂ ਕਰ ਵੀ, ਕਹਿੰਦਾ ਵੀ ਤੂੰ ਨਾ ਕਹਿੰਦਾ 20-30 ਹਜ਼ਾਰ ਰੁਪਇਆ ਲੈ ਲਾ, ਸਭਾ ਦਾ ਖਰਚਾ ਚਲਾ ਲਾ, ਬਾਕੀ ਕਹਿੰਦਾ ਸਭਾ ਤੋਂ ਬਾਅਦ ਆ ਜੀ, ਕਹਿੰਦਾ ਫਿਰ 7-8 ਤਰੀਕ ਤੱਕ ਆ ਜੀ ਵੀ ਫਿਰ ਆ ਕੇ ਲੈ ਜੀ, ਕਹਿੰਦਾ ਵੀ ਸਾਰੇ ਇਕੱਠੇ ਫੜ ਲੈ ਜੀ। ਮੈਂ ਕਿਹਾ ਚੱਲ ਵਧੀਆ। ਚੱਲ ਉਹ ਮੈਂ 20,000 ਰੁਪਇਆ ਫੜ ਲਿਆ ਅਤੇ ਆਇਆ। ਉਹ ਜਿਹੜੇ ਵਿੱਚ ਵਾਲੇ ਦਿਨ ਸੀ ਲੰਘ ਗਏ। ਚੱਲ ਜਿਹੜਾ ਟਾਈਮ ਦਿੱਤਾ ਸੀ ਮੈਂ ਚਲੇ ਗਿਆ ਇਹਦੇ ਕੋਲ। ਉੱਦਣ ਗਿਆ, ਪਹਿਲਾਂ ਤਾਂ ਇੱਕ ਦਿਨ ਪਤਾ ਨਹੀਂ 2 ਦਿਨ ਸਾਨੂੰ ਮਿਲੇ ਹੀ ਨਾ ਇਹ ਦੁਕਾਨ 'ਤੇ, ਹੈ ਨਾ, ਆਹ ਦਫ਼ਤਰ ਆਪਦੇ। ਉਹ ਤੋਂ ਬਾਅਦ ਜਿੱਦਣ ਮਿਲਿਆ ਅਤੇ ਤੁਸੀਂ ਜਦ ਇਹਦੇ ਨਾਲ ਗੱਲ ਕਰੀ, ਤੁਸੀਂ ਯਕੀਨ ਨਹੀਂ ਮੰਨਣਾ, ਬੰਦਾ ਪੱਲਾ ਹੀ ਝਾੜ ਗਿਆ ਜੀ। ਕਹਿੰਦਾ ਵੀਰੇ ਆਪਣਾ ਉੱਦਣ ਹੋ ਤਾਂ ਗਿਆ ਸੀ ਹਿਸਾਬ ਕਿਤਾਬ ਆਪਣਾ, ਲੈ ਤਾਂ ਗਏ ਸੀ ਕਹਿੰਦਾ ਤੁਸੀਂ ਪੈਸੇ।
ਐਂ ਕਹਿ ਕੇ ਪੱਲੇ ਹੀ ਝਾੜ ਗਿਆ ਬੰਦਾ। ਜਦ ਉਹਨੇ ਇੰਨੀ ਗੱਲ ਕਹੀ, ਬਸ ਪੁੱਛੋ ਨਾ ਬਾਈ, ਪਰ ਫਿਰ ਤਾਂ ਕਹਿਣਾ ਹੀ ਕੀ ਆ। ਇੱਕ ਜੀ ਕਰੇ ਵੀ ਇਹਨੂੰ ਇੱਥੋਂ ਹੀ ਜਾਨੋਂ ਮਾਰ ਦੇਵਾਂ ਇਹਨੂੰ ਬੰਦੇ ਨੂੰ, ਕਿਉਂਕਿ ਮੈਂ ਤਾਂ ਸਮਝ ਲਓ ਬਹੁਤ ਵੀ ਲੋਕਾਂ ਪਿੱਛੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰੇ ਵੇ ਤੇ ਵੀ ਸਮਝ ਲਓ ਲੋਕਾਂ ਦੇ ਪੈਸੇ ਕਢਵਾਉਂਦੇ ਰਹੇ ਸੀ, ਗਰੀਬ ਬਿਮਾਰ ਲੋਕਾਂ ਤੋਂ ਨਾਲ ਹੁੰਦੀ ਬਚਾਉਂਦੇ ਰਹੇ ਸੀ ਤਾਂ ਹਨਾ। ਵੀ ਹਾਂ ਯਾਰ, ਤੇਰੇ ਨਾਲ ਬੰਦਾ ਮੈਂ ਜੋ ਐਡਾ ਫਾਇਦਾ ਚੱਕ ਗਿਆ ਤੇਰਾ ਵੀ ਯਾਰ ਬੰਦਾ ਇਹ, ਹਨਾ। ਤੇ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਤੇਰੇ ਘਰਦਿਆਂ ਦੀ ਗਲਤੀ ਨਾ ਹੋਵੇ, ਸਾਡੇ ਘਰਾਂ 'ਚ ਲੜਾਈ ਹੋ ਗਈ ਮਤਲਬ ਹਨਾ, ਉਹ ਕਹੀ ਜਾਵੇ ਉਹ ਖਾ ਗਿਆ, ਉਹ ਕਹੀ ਜਾਵੇ ਉਹ ਖਾ ਗਿਆ, ਉਹ ਕਹੀ ਜਾਵੇ ਉਹ ਖਾ ਗਿਆ, ਉਹ ਕਹੀ ਜਾਵੇ ਉਹ ਖਾ ਗਿਆ। ਕਰਦੇ ਕਰਾਉਂਦੇ ਨੇ ਜੀ, ਮਤਲਬ ਉਹ ਪੈਸਾ ਨਹੀਂ ਦਿੱਤਾ ਬੰਦੇ ਨੇ। ਤੇ ਉਸ ਤੋਂ ਬਾਅਦ ਉਹ ਬੰਦਾ ਇੱਥੇ ਤੋਂ ਮਤਲਬ ਸ਼ਹਿਰ ਸ਼ੂਹਰ ਛੱਡ ਕੇ ਤੇ ਅਲੋਪ ਹੋ ਗਿਆ, ਮੈਨੂੰ ਮੁੜ ਕੇ ਉਹ ਬੰਦਾ ਮਿਲਿਆ ਨਹੀਂ। ਤੇ ਹੁਣ ਮੈਨੂੰ ਪਤਾ ਲੱਗਿਆ ਵੀ ਇੱਥੇ ਫੇਰ ਆ ਗਿਆ ਉਹ ਦਫ਼ਤਰ 'ਚ। ਹੁਣ ਮੈਂ ਥੋੜ੍ਹੀ ਜਿਹੀ ਫੇਰ ਪੈਰਵਾਈ ਮਾੜਾ ਜਿਹਾ ਦੇਖਦਾ ਉਹਨੂੰ, ਸ਼ੁਰੂ ਕਰਦਾ ਦੁਬਾਰਾ। ਜਾਣੀ ਉਹ ਜ਼ਮੀਨ ਦਾ ਵੀਰੇ ਤੁਸੀਂ ਯਕੀਨ ਨਹੀਂ ਮੰਨਣਾ, ਉਹ ਲੋਨ 8 ਲੱਖ ਰੁਪਈਏ ਦਾ ਮੈਂ ਆਪਣੇ ਆ 2 ਕਨਾਲਾਂ ਵੇਚ ਕੇ 16 ਲੱਖ ਰੁਪਈਆ ਭਰਿਆ, ਜਿਹਦੇ ਵਿੱਚੋਂ ਮੇਰੇ ਕੋਲ ਸਿਰਫ ਮਸੀਓਂ ਰਲਾ ਮਿਲਾ ਕੇ ਜਿਹੜੇ ਨੇ ਟੁੱਟਵੇਂ ਘਰਦਿਆਂ ਨੂੰ ਦਿੱਤੇ, ਜਿਹੜੇ ਮੈਂ ਲਿਆ ਜਾਂ ਮੇਰੇ ਘਰਦਿਆਂ ਨੂੰ ਦਿੱਤੇ, ਮਸੀਓਂ ਲੱਖ ਕੁ ਰੁਪਈਆ ਆਇਆ ਹੋਣਾ, ਠੀਕ ਆ। ਵੀ ਬਾਕੀ 7 ਲੱਖ ਇਹ ਜਾਣੇ, ਇਹਦਾ ਕੰਮ ਜਾਣੇ। ਤੇ ਉਹ ਤੋਂ ਬਾਅਦ ਲਾਡੀ ਆ ਇੱਥੇ ਫਾਈਨਾਂਸਰ ਯਾਰ, ਤੂੰ ਜਾਣਦੇ ਵੀ ਹੋਣੇ ਸ਼ਾਇਦ, ਮੈਨੂੰ ਲੱਗਦਾ ਜਿਹੜੇ ਜਿਹੜੇ ਫਤਿਹਗੜ੍ਹ ਸਾਹਿਬ ਏਰੀਏ ਦੇ ਆ, ਉਹ ਜਾਣਦੇ ਵੀ ਹੋਣਗੇ, ਠੀਕ ਆ। ਉਸ ਬੰਦੇ ਨੇ 7 ਲੱਖ ਰੁਪਈਆ ਖਾ ਲਿਆ, 7 ਲੱਖ ਰੁਪਈਆ ਖਾ ਕੇ, ਠੀਕ ਆ, ਸਾਡੀ ਆਹ ਹਾਲਤ ਬਣਾਤੀ ਬੰਦੇ ਨੇ। ਆਹ ਦੇਖ ਲਓ। ਹੁਣ 2 ਕਨਾਲਾਂ ਵੇਚੀਆਂ ਸੀ ਅਸੀਂ ਵੀ ਚੱਲ ਵੀ ਵਿੱਚੋਂ ਕੁਛ ਪੈਸੇ ਬਚ ਰਹਿਣਗੇ, ਵੀ ਮਾੜਾ ਮੋਟਾ ਸੰਵਾਰ ਲਾਂਗੇ ਮਕਾਨ, ਹਨਾ। ਉਹ 2 ਕਨਾਲਾਂ ਉਸ ਹਿਸਾਬ ਨਾਲ ਵਿਕੀਆਂ, ਮਤਲਬ ਪੈਸੇ ਹੀ ਪੂਰੇ ਹੋਏ ਉੱਥੇ ਮਸੀਂ। ਪਿੱਛੇ ਬਚਣਾ ਕੀ ਤਾ, 16 ਲੱਖ ਰੁਪਈਆ ਭਰਿਆ ਉੱਥੇ, ਠੀਕ ਹੈ। ਹੁਣ ਬਹੁਤ ਜਾਣੀ ਮੇਰੇ ਮਨ ਦੇ ਵਿੱਚ ਇਹੀ ਗੱਲਾਂ ਆਉਂਦੀਆਂ ਵੀ ਬਹੁਤ ਜੀ ਕਰਦਾ ਵੀ ਮੈਂ ਇੱਦਾਂ ਕਰਦਾ, ਮੈਂ ਉੱਦਾਂ ਕਰਦਾ, ਮੈਂ ਇੱਦਾਂ ਕਰਦਾ, ਉੱਦਾਂ ਕਰਦਾ। ਨਾ ਤਾਂ ਮੇਰੇ ਕੋਲ ਕੋਈ ਪ੍ਰੂਫ ਹੈ ਵੀ ਮੈਂ ਉਹਦੇ ਕੋਲ ਮਤਲਬ ਕੋਈ ਉਹਦੇ ਬਰਖਲਾਫ ਜਾ ਕੇ ਉੱਥੇ ਕੋਈ ਉਹ ਦੇ ਦਾਂ, ਦਰਖਾਸਤ ਦੇ ਦੇਵਾਂ, ਠੀਕ ਹੈ। ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਮੇਰੇ ਕੋਲ, ਕਿਉਂਕਿ ਉਹਨੇ ਆਪਣੇ ਹਿਸਾਬ ਨਾਲ ਇਹ ਕੰਮ ਇੱਦਾਂ ਕਰਿਆ ਵਾ ਬੰਦੇ ਨੇ। ਤੇ ਇੱਕ ਮੇਰਾ ਜ਼ਮੀਰ ਆ ਬਸ ਆਹ ਜਿਹੜਾ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ, ਹਨਾ। ਅੱਛਾ, ਬੰਦੇ ਵੀ ਹੈਗੇ ਨੇ ਹੋਰ ਜਿਨ੍ਹਾਂ ਨੂੰ ਪਤਾ ਵੀ ਵਿੱਚ ਹਾਂ ਵੀ ਇਹਨੇ ਲੋਨ ਕਰਾ ਕੇ, ਉਹ ਗਵਾਹ ਵੀ ਹੈਗੇ ਨੇ ਬੰਦੇ ਵਿੱਚ ਵੀ ਹਾਂ ਇਹਨੇ ਕਰਾਇਆ ਲੋਨ। ਪਰ ਹੁਣ ਕਾਗਜ਼ੀ ਕਾਰਵਾਈ ਬਿਨਾਂ ਕੋਰਟ ਕਿੱਥੇ ਮੰਨਦਾ ਉਹ ਚੀਜ਼ਾਂ, ਜਾਂ ਥਾਣਾ ਸਿਟੀ ਕਿੱਥੇ ਮੰਨਦਾ, ਹਨਾ। ਪਰ ਉਸ ਤੋਂ ਬਾਅਦ ਫਿਰ ਮੈਨੂੰ ਘਰ ਦੇ ਰੋਕੀ ਜਾਂਦੇ ਨੇ, ਕਹਿੰਦੇ ਤੈਂ ਕੁਛ ਵੀ ਹੋ ਗਿਆ, ਚਾਹੇ ਜੋ ਮਰਜ਼ੀ ਹੋ ਗਿਆ, ਵੀ ਤੈਂ ਉਹਦੇ ਮੱਥੇ ਨਹੀਂ ਲੱਗਣਾ ਹੈਗਾ। ਮਤਲਬ ਘਰ ਦੇ ਰੋਕਦੇ ਨੇ ਮੈਨੂੰ, ਸੌਆਂ ਖਿਲਾਉਂਦੇ ਨੇ, ਜਾਣ ਨਹੀਂ ਦਿੰਦੇ। ਇਹਨਾਂ ਨੂੰ ਆਇਆ ਕਹਿੰਦੇ 8 ਲੱਖ ਗਿਆ, 16 ਲੱਖ ਗਿਆ, ਗਿਆ, ਵੀ ਕਿਤੇ ਸਾਡਾ ਮੁੰਡਾ ਫੇਰ ਨਾ ਘਰੋਂ ਚਲੇ ਜਾਵੇ, ਹੈ ਨਾ, ਵੀ ਮਤਲਬ ਕੋਈ ਇਹੋ ਜਿਹਾ ਕੰਮ ਕਰ ਬੈਠੇ ਵੀ ਸਾਡੇ ਹੱਥੋਂ ਜਾਵੇ ਮੁੰਡਾ ਸਾਡਾ। ਇਹਨਾਂ ਨੂੰ ਇਹ ਡਰ ਆ। ਉਹਨਾਂ ਨੂੰ ਦੇਖ ਕੇ ਹੁਣ ਮੈਨੂੰ ਰੁਕਣਾ ਪੈਂਦਾ ਹਰ ਇੱਕ ਕੰਮ ਤੋਂ, ਵੀ ਉਹਦੇ ਨਾਲ ਮੈਂ ਗੱਲ ਵੀ ਕਰਨ ਨਹੀਂ ਜਾ ਸਕਦਾ, ਵੀ ਮੇਰੇ ਮਾਂ ਬਾਪ ਬਜ਼ੁਰਗ ਨੇ, ਠੀਕ ਹੈ, ਵੀ ਸਮਝ ਲਾ ਵੀ ਕੋਈ ਚੰਗੀ ਮਾੜੀ ਗੱਲ, ਉਹਦਾ ਕੀ ਹੈ ਸਾਲਾ ਵੀ ਜਿਹੜਾ ਬੰਦਾ ਐਡਾ ਕੰਮ ਕਰ ਸਕਦਾ, ਮੈਨੂੰ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਵੀ ਸਾਲਾ ਅੰਦਰ ਕਰਾ ਸਕਦਾ ਮੈਨੂੰ ਉਹ, ਠੀਕ ਹੈ, ਪੁੱਠੇ ਸਿੱਧੇ ਕੇਸ 'ਚ ਵੀ ਆਹ ਵਿਚਾਰੇ ਫੇਰ ਰੁਲ ਜਾਣਗੇ ਪਿੱਛੇ, ਇਹਨਾਂ ਤਾਂ ਕੋਈ ਸਾਂਭਣੇ ਵਾਲਾ ਵੀ ਨਹੀਂ ਹੈਗਾ ਵਿਚਾਰਿਆਂ ਨੂੰ ਪਿੱਛੇ। ਤੇ ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਬਾਈ ਵੀ ਇਹ ਚੀਜ਼ ਦਾ ਮਸਲਾ ਹੱਲ ਕੀ ਹੋ ਸਕਦਾ? ਜੇ ਕੋਈ ਬੰਦੇ ਦੇ ਮਤਲਬ ਕਿਸੇ ਦਿਮਾਗ 'ਚ ਗੱਲ ਕੋਈ ਆਉਂਦੀ ਆ ਤਾਂ ਮੈਨੂੰ ਥੋੜ੍ਹਾ ਜਿਹਾ ਰਸਤੇ ਪਾਉਣ ਦੀ ਕੋਸ਼ਿਸ਼ ਕਰਿਓ ਮੇਰਾ ਬਾਈ ਬਣ ਕੇ। ਤੇ ਬਾਕੀ ਤਾਂ ਚਲੋ ਮੈਂ ਤਾਂ ਉਸ ਪਰਮਾਤਮਾ ਦੇ ਸਿਰ 'ਤੇ ਛੱਡਿਆ ਹੋਇਆ ਮੈਂ ਕਹਾਂ, ਠੀਕ ਹੈ। ਵਿੱਚ ਨੂੰ ਤਾਂ ਇਹੋ ਜਿਹੇ ਹਾਲਾਤ ਹੋ ਗਏ ਸੀ ਬਾਈ ਸਾਡੇ, ਹਾਲੇ ਘਰ ਦੇ ਹੀ ਦੱਸਦੇ ਆ ਮੇਰੇ, ਮੈਂ ਤਾਂ ਉਰੇ ਹੈ ਨਹੀਂ ਸੀ। ਤੇ ਇਹੋ ਜਿਹੇ ਹਾਲਾਤ ਹੋ ਗਏ ਸੀ ਵੀ ਆਪਣਾ ਮੰਮੀ ਹੋਣੀ ਬਿਨਾਂ ਲਾਈਟ ਤੇ ਵੀ ਗਰਮੀਆਂ 'ਚ ਕਹਿੰਦੇ ਟਾਈਮ ਕੱਢਿਆ ਇਹਨਾਂ ਨੇ। ਬਿਜਲੀ ਦੇ ਮੀਟਰ ਮੂਟਰ ਪੱਟ ਕੇ ਲੈ ਗਏ, ਕਹਿੰਦੇ ਉਹਦੇ ਬਿੱਲ ਜੋਗੇ ਪੈਸੇ ਲੈਣ ਗਏ, ਕਹਿੰਦੇ ਸਾਲੇ ਨੇ ਉਹ ਵੀ ਨਹੀਂ ਦਿੱਤੇ ਹੈਗੇ। ਹੈਂ, ਇਹ ਕੰਜਰ ਬੰਦਾ। ਤੇ ਜਿਹਦੇ ਕੋਲੋਂ 2 ਲੱਖ ਰੁਪਈਆ ਜਿਹਨੇ ਉਹ ਗਾਹਾਂ ਦਵਾਇਆ ਸੀ, ਕਹਿੰਦਾ ਉਹ ਉਹਨੂੰ ਦਿੱਤਾ, ਉਹਦੇ ਕੋਲ ਜਾਣ ਕੇ ਉਹਨੇ ਨਹੀਂ ਦਿੱਤੇ ਪੈਸੇ, ਕਿਸੇ ਨੇ ਵੀ ਨਹੀਂ ਦਿੱਤੇ ਹੈਗੇ, ਠੀਕ ਹੈ। ਤੇ ਹੁਣ ਕਰਿਆ ਤਾਂ ਕਰਿਆ ਕੀ ਜਾਵੇ, ਮੈਨੂੰ ਸਮਝ ਨਹੀਂ ਲੱਗ ਰਹੀ। ਮਾੜਾ ਜਿਹਾ ਚਾਨਣ ਪਾਓ।